ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ Sukhbir Singh ਜੀ ਬਾਦਲ, ਸ਼੍ਰੋਮਣੀ ਅਕਾਲੀ ਦਲ।
ਸੰਗਤ ਨੂੰ ਫਤਿਹ ਕਰਨਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ। ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਜ਼ਿਆਦਾ ਬਲ ਮਿਲਿਆ ਹਲਕਾ ਨਿਹਾਲ ਸਿੰਘ ਵਾਲੇ। ਲਾਡੀ ਜੀ, ਅਕਾਲੀ ਦਲ ਪੰਜਾਬ ਦਾ ਪਰਿਵਾਰ ਹੈ। ਅਕਾਲੀ ਦਲ ਕੋਈ ਸਿਆਸੀ ਪਾਰਟੀ ਨਹੀਂ ਹੈ। ਆ ਪੰਜਾਬ ਦੇ ਹਰ ਵਰਗ ਦੇ ਖੂਨ ਦੇ ਵਿੱਚ ਪੰਜਾਬ ਆਪਣਾ ਘਰ ਹੈ। ਨਾ ਕਾਂਗਰਸ ਵਾਸਤੇ ਪੰਜਾਬ ਘਰ ਹੈ, ਨਾ ਬੀਜੇਪੀ ਵਾਸਤੇ ਪੰਜਾਬ ਘਰ ਹੈ, ਨਾ ਝਾੜੂ ਵਾਲਿਆਂ ਵਾਸਤੇ ਪੰਜਾਬ ਘਰ ਹੈ। ਇੱਥੇ ਕੱਲਾ ਆ ਜਿਹੜੀਆਂ ਪਾਰਟੀਆਂ ਇੱਥੇ ਰਾਜ ਕਰਨ ਵਾਸਤੇ ਆਉਂਦੀਆਂ, ਸ਼੍ਰੋਮਣੀ ਅਕਾਲੀ ਦਲ ਸੇਵਾ ਕਰਨ ਵਾਸਤੇ। ਸ਼੍ਰੋਮਣੀ ਅਕਾਲੀ ਦਲ ਜਦੋਂ ਜਦੋਂ ਵੀ ਤੁਸੀਂ ਉਹਨਾਂ ਨੂੰ ਮੌਕਾ ਦਿੱਤਾ, ਤੁਸੀਂ ਦੇਖੋ ਕਿੰਨਾ ਵੱਡਾ ਤਰੱਕੀ ਦਾ ਇਹਨਾਂ ਨੇ ਕੰਮ ਸ਼ੁਰੂ ਕੀਤਾ। ਅੱਜ ਜੋ ਕੁਝ ਵੀ ਤੁਸੀਂ ਦੇਖ ਰਹੇ ਹੋ, ਭਾਵੇਂ ਸੜਕ ਤੇ ਜਾ ਰਹੇ ਹੋ, ਭਾਵੇਂ ਸਕੂਲ ਕੋਲੇ ਟੱਪ ਰਹੇ ਹੋ, ਭਾਵੇਂ ਹਸਪਤਾਲ ਕੋਲੇ ਟੱਪ ਰਹੇ ਹੋ, ਭਾਵੇਂ ਪਿੰਡ ਦੇ ਵਿੱਚ ਮੰਡੀਆਂ ਕੋਲੇ ਟੱਪ ਰਹੇ ਹੋ, ਸਾਰਾ ਕੁਝ ਹੀ ਦੇਣ ਸ਼੍ਰੋਮਣੀ ਅਕਾਲੀ ਦਲ ਦਾ ਹੈ। ਅੱਜ ਜਿਹੜੇ ਆਪਾਂ ਆ ਘਰਾਂ 'ਚ ਬੈਠੇ ਆ, ਆ ਤਾਂ ਬੈਠੇ ਆ ਕਿ ਵੱਡੇ ਬਾਦਲ ਸਾਹਿਬ ਨੇ ਕੱਸੀਆਂ ਬਣਾਈਆਂ ਪੰਜਾਬ, ਖਾਲੇ ਬਣਾਏ, ਤੁਹਾਨੂੰ ਟਿਊਬਵੈੱਲ ਕਨੈਕਸ਼ਨ ਦਿੱਤੇ, ਮੰਡੀਆਂ ਖੋਲੀਆਂ ਜਿਹਨਾਂ ਨਾਲ ਆਪਣੀ ਆਮਦਨ। ਜੇ ਆਪਣੇ ਪੁਰਾਣੇ ਬਜ਼ੁਰਗ ਜਿਹੜੇ ਇੱਥੇ ਜਿਨ੍ਹਾਂ ਦੀ ਉਮਰ ਅੱਸੀ ਸਾਲ ਤੋਂ ਉੱਤੇ ਹੋਣੀ ਆ, ਉਹ ਦੱਸਣ ਆਪਣੇ ਬੱਚਿਆਂ ਨੂੰ ਕਿ ਜਦੋਂ ਉਹ ਜਵਾਨ ਹੁੰਦੇ ਸੀ ਕੀ ਹਾਲਤ ਹੁੰਦੀ ਸੀ। ਮੈਨੂੰ ਯਾਦ ਹੈ ਬਾਦਲ ਪਿੰਡ ਤੋਂ ਬਠਿੰਡੇ ਤੱਕ ਸੜਕ ਵੀ ਨਹੀਂ ਹੁੰਦੀ, ਟਿੱਬੇ ਹੁੰਦੇ ਸੀ। ਆਹ ਬਠਿੰਡਾ ਇਲਾਕਾ ਸਾਰੇ ਇੱਥੇ ਟਿੱਬੇ ਹੁੰਦੇ ਸੀ। ਹੁਣ ਕੋਈ ਝੋਨਾ ਨਹੀਂ ਹੁੰਦਾ ਸੀ, ਕੋਈ ਕਣਕ ਨਹੀਂ ਹੁੰਦੀ ਸੀ, ਕਿਤੇ ਕਿਤੇ ਪਾਣੀ ਹੁੰਦਾ ਸੀ। ਆਹ ਨਹਿਰਾਂ ਦੀ ਜਾਲ ਵਿਛਾ ਕੇ, ਵੱਡੇ ਡੈਮ ਬਣਾ ਕੇ, ਥਰਮਲ ਪਲਾਂਟ ਲਾ ਕੇ, ਤੁਹਾਨੂੰ ਸਾਰਿਆਂ ਨੂੰ ਟਿਊਬਵੈੱਲ ਕਨੈਕਸ਼ਨ ਦੇ ਕੇ ਅੱਜ
ਬੋਲੇ ਸੋ ਨਿਹਾਲ।
ਜਿਹੜੇ ਆਪਣੇ ਨਵੇਂ ਯੰਗ ਬੱਚੇ ਹੈ, ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਨਹੀਂ, ਉਹ ਦਿਨ ਦੇਖੇ ਨਹੀਂ ਜਿਹੜੇ ਅੱਜ ਦੇਖ ਰਹੇ ਹੋ ਤੁਸੀਂ। ਅੱਜ ਕੋਈ ਚੰਗਾ ਪੰਜਾਬ ਦੇਖ ਰਹੇ ਹੋ, ਪਰ ਉਸ ਪੰਜਾਬ ਜਿਹੜਾ ਅੱਜ ਦੇਖ ਰਹੇ ਹੋ, ਇਹਨੂੰ ਬਣਾਉਣ ਵਾਲਾ ਅਕਾਲੀ ਦਲ ਹੈ। ਜਦੋਂ ਦਾ ਤੁਸੀਂ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕੀਤਾ, ਦਸ ਸਾਲ ਹੋ ਗਏ, ਦੇਖੋ ਕੀ ਹਾਲਾਤ, ਗੁੰਡਾਗਰਦੀ ਦਾ ਹਾਲਾਤ, ਗੈਂਗਸਟਰ ਰਾਜ ਕਰ ਰਹੇ ਹੈ, ਲੁੱਟ ਖੋਹਾਂ ਹੋਈ ਜਾਂਦੀ ਹੈ, ਪੈਸੇ ਤੋਂ ਬਗੈਰ ਕੋਈ ਕੰਮ ਨਹੀਂ ਹੁੰਦਾ, ਡਿਵੈਲਪਮੈਂਟ ਨਾਂ ਦੀ ਕੋਈ ਚੀਜ਼ ਹੀ ਨਹੀਂ। ਜਿਹੜੀਆਂ ਸਹੂਲਤਾਂ ਬਾਦਲ ਸਾਹਿਬ ਨੇ ਸ਼ੁਰੂ ਕੀਤੀਆਂ ਗਰੀਬ ਨੂੰ, ਭਾਵੇਂ ਆਟਾ ਦਾ ਸ਼ਗਨ, ਸਾਰਾ ਕੁਝ ਬੰਦ ਹੈ। ਜਿੱਥੇ ਲਾ ਕੇ ਗਏ ਸੀ ਇੱਕ ਨਵੀਂ ਇੱਟ ਨਹੀਂ ਲੱਗੀ ਪਿਛਲੇ ਸਾਲ, ਨਾ ਲਾਉਣੀ ਹੈ। ਮੈਂ ਕਹਿਣਾ ਚਾਹਣਾ, ਜੇ ਤੁਸੀਂ ਫਿਰ ਤੋਂ ਤਜਰਬਾ ਕਿਸੇ ਹੋਰ ਨਾਲ ਵੀ ਕਰਕੇ ਦੇਖ ਲਿਓ, ਕਿਸੇ ਨੇ ਨਹੀਂ ਕੰਮ ਕਰਨਾ ਇੱਥੇ। ਉਹ ਰਾਜ ਕਰਨ ਵਾਸਤੇ ਆਉਂਦੇ ਤੇ ਲੁੱਟਣ ਵਾਸਤੇ। ਆਪਾਂ ਇਨਕਲਾਬ ਦਾ ਨਾਂ ਨਾਰਾ ਸੁਣ ਕੇ ਆਪਾਂ ਇੱਕ ਪਾਸੇ ਚੱਲ ਗਏ। ਤੁਸੀਂ ਦੇਖ ਲਓ ਕਿੱਡੀ ਵੱਡੀ ਠੱਗੀ ਮਾਰੀ। ਕੱਲਾ ਇੱਕ ਕੰਧ ਤੇ ਲਿਖਿਆ ਹੁੰਦਾ ਸੀ, ਇੱਕ ਮੌਕਾ ਦਿਓ ਕੇਜਰੀਵਾਲ ਨੂੰ। ਕੇਜਰੀਵਾਲ ਨੂੰ ਮੌਕਾ ਦੇ ਕੇ ਤਾਂ ਦੇਖ ਲਿਆ। ਤੁਹਾਡੀ ਕੋਈ ਤਕਲੀਫ ਹੋ ਜੇ, ਕੋਈ ਆਉਂਦਾ ਹੈ? ਕੋਈ ਪੁੱਛਦਾ ਹੈ? ਇਸ ਕਰਕੇ ਮੈਂ ਹੱਥ ਜੋੜ ਕੇ ਆਹੀ ਬੇਨਤੀ ਕਰਨਾ ਚਾਹਣਾ, ਬਚਾ ਲਓ ਪੰਜਾਬ ਨੂੰ। ਹੁਣ ਤਾਂ ਆਪਾਂ ਨੂੰ ਬਾਹਰਲੇ ਮੁਲਕ ਵਾਲੇ ਵੀ ਨਹੀਂ ਲੈ, ਹੁਣ ਅੰਦਰ ਵਾੜਨ ਸਾਰੇ ਬੰਦ ਕਰਤੇ। ਅਮਰੀਕਾ ਨੇ ਵੀ ਵੀਜ਼ਾ ਦੇਣਾ ਬੰਦ ਕਰਤਾ, ਕੈਨੇਡਾ ਨੇ ਵੀ ਰੋਕ ਲਾਤੀ, ਆਸਟ੍ਰੇਲੀਆ ਵੀ ਲਾ ਦੂਗਾ। ਆਪਣੇ ਬੱਚਿਆਂ ਨੂੰ ਜੇ ਇਹਨਾਂ ਦੀ ਜ਼ਿੰਦਗੀ ਬਣਾਉਣੀ ਹੈ ਤੇ ਪੰਜਾਬ ਬਣ ਸਕਦੀ ਹੈ। ਸਭ ਤੋਂ ਵੱਡਾ ਨੁਕਸਾਨ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਤੇ ਨੁਕਸਾਨ ਹੋਇਆ ਖਾਲਸਾ ਪੰਥ ਦਾ। ਤੁਹਾਡੇ ਗੁਰੂ ਘਰਾਂ ਤੇ ਵੀ ਕਬਜ਼ਾ ਕਰ ਗਏ। ਉਹਦੇ ਬਾਅਦ ਤਖਤ ਹਜ਼ੂਰ ਸਾਹਿਬ ਜਿਹੜਾ ਆਪਣੇ ਪਵਿੱਤਰ ਸਥਾਨ ਹੈ, ਪਹਿਲੇ ਸਿੱਖ ਕੌਮ ਮੈਨੇਜਮੈਂਟ ਕਰਦੀ ਸੀ, ਅੱਜ ਮਹਾਰਾਸ਼ਟਰ ਸਰਕਾਰ ਨੇ ਆਪਣੇ ਕਬਜ਼ਾ ਕਰ ਲਿਆ ਉੱਥੇ। ਤਖਤ ਪਟਨਾ ਸਾਹਿਬ ਦੀ ਮੈਨੇਜਮੈਂਟ ਤੇ ਬਿਹਾਰ ਸਰਕਾਰ ਕਬਜ਼ਾ ਕਰ ਗਈ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੀਜੇਪੀ ਨੇ ਕਬਜ਼ਾ ਕਰ ਲਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜ ਕੇ ਹਰਿਆਣੇ ਦੀ ਅਲੱਗ ਬਣਾ ਦਿੱਤੀ ਤੇ ਹਰਿਆਣਾ ਚੀਫ ਮਿਨਿਸਟਰ ਫੈਸਲਾ ਕਰਦਾ ਆ ਬਣਾਊਗਾ ਪ੍ਰਧਾਨ, ਇਹਨੂੰ ਤੁਸੀਂ ਸਰੋਪੇ ਦੇਵੋਗੇ। ਤੁਸੀਂ ਦੇਖ ਲਓ, ਕਿਸਾਨ ਅੰਦੋਲਨ ਹੋਇਆ, ਹਰਿਆਣੇ ਦੀ ਪੁਲਿਸ ਗੁਰੂ ਘਰਾਂ 'ਚ ਰਹਿੰਦੀ ਸੀ ਉਦੋਂ, ਕਿਉਂਕਿ ਸਰਕਾਰ ਉਹਨਾਂ ਦੀ ਸੀ। ਐਸਜੀਪੀਸੀ ਤੇ ਵੀ ਕਬਜ਼ਾ ਕਰਨ ਤੇ ਲੱਗੇ ਸੀ। ਅੱਜ ਆਪਣੇ ਮੈਂਬਰਾਂ ਨੇ ਹਿੰਮਤ ਕਰਕੇ ਬਚਾ ਲਿਆ, ਨਹੀਂ ਤਾਂ ਉਹਨਾਂ ਦਾ ਮਤਲਬ ਸੀ ਐਸਜੀਪੀਸੀ ਤੇ ਕੰਟਰੋਲ ਕਰ ਲਈ। ਜੇ ਉਹਨਾਂ ਨੂੰ ਪਤਾ ਹੈ ਕਿ ਸਿੱਖ ਕੌਮ ਦੀ ਤਾਕਤ ਗੁਰੂ ਘਰਾਂ ਤੋਂ ਆਉਂਦੀ ਹੈ, ਤੇ ਜੇ ਗੁਰੂ ਘਰਾਂ ਤੋਂ ਤਾਕਤ ਆਉਂਦੀ ਹੈ, ਉਸ ਸਥਾਨ ਦੀ ਕਾਬਿਲ ਹੋ ਜਾਈਏ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਦੀ ਗੱਲ ਆ ਤੇ ਬਹੁਤ ਸੁਭਾਗਾ ਦਿਹਾੜਾ ਇਹ। ਕੱਲਾ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਮੋਗਾ ਵਾਸਤੇ ਨਹੀਂ, ਇਹ ਸਾਰੇ ਪੰਜਾਬ ਵਾਸਤੇ ਬਹੁਤ ਸ਼ੁਭ ਦਿਹਾੜਾ। ਜਿਹੜੇ ਤਰੀਕੇ ਦੇ ਨਾਲ ਘਰ ਵਾਪਸੀ ਲੀਡਰ ਕਰ ਰਹੇ ਆ ਜਾਂ ਦੂਜੀਆਂ ਪਾਰਟੀਆਂ ਦੇ ਲੀਡਰ ਵੀ ਜਿਹੜੇ ਆ ਪਾਰਟੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਰਹੇ ਆ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਵਿਕਾਸ ਪੱਖੀ ਸੋਚ ਤੇ ਸਰਬ ਸਾਂਝੀਵਾਲਤਾ ਦਾ ਜਿਹੜਾ ਅਸੂਲ ਲੈ ਕੇ ਚੱਲਣ ਦਾ ਜਿਹੜਾ ਅਸੂਲ ਆ, ਉਹਨੂੰ ਮੋਹਰ ਲਾਉਣ ਵਾਸਤੇ ਸਾਰੀਆਂ ਪਾਰਟੀਆਂ ਦੇ ਵਿੱਚੋਂ ਦੂਜੇ ਲੀਡਰ ਜਿਹੜੇ ਆ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਰਹੇ ਆ। ਮੈਂ ਬਹੁਤ ਧੰਨਵਾਦ ਕਰਦਾ ਸਾਡੇ ਬਹੁਤ ਸਤਿਕਾਰਯੋਗ ਸਾਹਿਬ ਲਾਡੀ ਸਾਹਿਬ ਬੁੱਟਰ ਤੋਂ, ਸਾਡੇ ਭੈਣ ਜੀ ਰਾਜਵਿੰਦਰ ਕੌਰ ਐਕਸ ਐਮਐਲਏ ਹਲਕਾ ਨਿਹਾਲ ਸਿੰਘ ਵਾਲਾ, ਜਿਹੜੇ ਕਾਂਗਰਸ ਪਾਰਟੀ ਤੋਂ ਅੱਜ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਹੋਏ ਆ, ਤੇ ਬਾਈ ਜੀ ਲਾਡੀ ਸਾਹਿਬ ਹੋਣੀ ਤੇ ਬੀਬੀ ਜੀ, ਇਹ ਸਮਝ ਲਓ ਜਾਨ ਆ ਆਪਣੇ ਹਲਕੇ ਦੀ। ਨਿਹਾਲ ਸਿੰਘ ਵਾਲਾ ਹਲਕਾ ਦੇ ਵਿੱਚ ਇਹਨਾਂ ਨੇ ਬਹੁਤ ਵਿਕਾਸ ਕੀਤਾ ਬੀਬੀ ਜੀ ਦੇ ਟਨਿਓਰ ਦੇ ਵਿੱਚ ਵੀ, ਤੇ ਜਥੇਦਾਰ ਤੋਤਾ ਸਿੰਘ ਜੀ ਦੀ ਅਗਵਾਈ ਦੇ ਵਿੱਚ ਸਰ ਲਾਡੀ ਸਾਹਿਬ ਨੇ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਬਹੁਤ ਲੋਕਾਂ ਨੂੰ ਨੌਕਰੀਆਂ ਦੇਣ ਦੇ ਵਿੱਚ, ਪਿੰਡਾਂ ਦਾ ਵਿਕਾਸ ਕਰਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਅੱਜ ਖੁਸ਼ੀ ਇਸ ਗੱਲ ਦੀ ਆ ਵੀ ਅੱਜ ਸਾਡੇ ਜ਼ਿਲ੍ਹੇ ਦੀ ਸਾਰੀ ਲੀਡਰਸ਼ਿਪ ਆ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਝੰਡੇ ਦੇ ਉੱਤੇ ਇਕੱਤਰ। ਸਾਹਿਬ ਤੀਰਥ ਸਿੰਘ ਜੀ ਮਾਹਲਾ, ਕੋਰ ਕਮੇਟੀ ਮੈਂਬਰ, ਹਲਕਾ ਇੰਚਾਰਜ ਬਾਘਾ ਪੁਰਾਣਾ, ਉਹਨਾਂ ਦੀ ਅਗਵਾਈ ਦੇ ਵਿੱਚ ਤੇ ਸਾਥ ਨਿਹਾਲ ਸਿੰਘ ਜੀ ਤਲਵੰਡੀ ਭੰਗੀਰੀਆਂ, ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਮੋਗਾ ਤੋਂ, ਇਹਨਾਂ ਦੀ ਸਮੁੱਚੀ ਅਗਵਾਈ ਦੇ ਵਿੱਚ ਅੱਜ ਸ਼੍ਰੋਮਣੀ ਅਕਾਲੀ ਦਲ ਪੂਰਾ ਤਕੜਾ ਹੋ ਕੇ ਜ਼ਿਲ੍ਹੇ ਦੇ ਵਿੱਚ ਉੱਭਰ ਰਿਹਾ। ਹਲਕਾ ਇੰਚਾਰਜ ਰਾਜਵਿੰਦਰ ਸਿੰਘ, ਜਿਹਨੂੰ ਨਿਹਾਲ ਸਿੰਘ ਵਾਲੇ ਤੋਂ ਹਲਕਾ ਇੰਚਾਰਜ ਲਾਇਆ, ਉਹਦੇ ਵਾਸਤੇ ਵੀ ਇਹ ਬਹੁਤ ਸ਼ੁਭ ਦਿਹਾੜਾ, ਕਿਉਂਕਿ ਜਿਹੜੀ ਟੀਮ ਇਕੱਤਰ ਹੋ ਰਹੀ ਆ ਉਹ ਵਾਹਿਗੁਰੂ ਦੀ ਕਿਰਪਾ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸੀਟ ਪੱਕੀ ਕਰਨ ਵਾਲੀ ਗੱਲ ਆ ਨਿਹਾਲ ਸਿੰਘ ਵਾਲਾ, ਉਹ ਟੀਮ ਅੱਜ ਸ਼ਾਮਲ ਹੋਈ ਆ। ਉਮੀਦ ਕਰਦੇ ਆ ਮੋਗੇ ਜ਼ਿਲ੍ਹੇ ਦੀਆਂ ਚਾਰੇ ਸੀਟਾਂ ਜਿੱਤ ਕੇ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ ਦੇ ਵਿੱਚ ਸਾਰੇ ਜ਼ਿਲ੍ਹੇ ਦੀ ਲੀਡਰਸ਼ਿਪ ਤੇ ਸਮੂਹ ਸੰਗਤ ਜਿਹੜੀ ਆ ਉਹ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ ਦੇ ਵਿੱਚ ਪਾਊਗੀ।
ਸਭ ਤੋਂ ਪਹਿਲਾਂ ਤੇ ਤੁਹਾਨੂੰ ਸਵਾ ਵਧਾਈਆਂ ਜੀ, ਔਰ ਦੂਸਰਾ ਸਰਦਾਰ ਸੁਖਬੀਰ ਸਿੰਘ ਬਾਦਲ, ਪਾਰਟੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਅੱਜ ਸਰਦਾਰ ਹਰਭੁਪਿੰਦਰ ਸਿੰਘ ਲਾਡੀ ਉਹਨਾਂ ਦੇ ਗ੍ਰਹਿ ਵਿਖੇ ਆ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਮੂਲੀਅਤ ਕਰਾਈ ਆ। ਔਰ ਮੇਰੇ ਨਾਲ ਮੇਰੇ ਵਰਕਰ ਸਾਹਿਬਾਨ, ਪੰਚ, ਸਰਪੰਚ, ਬਲਾਕ ਸੰਮਤੀ ਮੈਂਬਰ, ਮੇਰੀ ਆਪਦੀ ਫੈਮਿਲੀ, ਅਸੀਂ ਸਾਰਿਆਂ ਨੇ ਅੱਜ ਅਕਾਲੀ ਦਲ ਦੇ ਵਿੱਚ ਸ਼ਮੂਲੀਅਤ ਕੀਤੀ ਆ। ਮੈਨੂੰ ਬਹੁਤ ਖੁਸ਼ੀ ਹੋਈ ਆ ਆਪਦੇ ਘਰੇ ਆ ਕੇ, ਕਿਉਂਕਿ ਆਪਦਾ ਪਰਿਵਾਰ ਤੇ ਆਪਦਾ ਹੀ ਹੁੰਦਾ। ਦੂਸਰੀ ਗੱਲ ਜੋ ਤੁਸੀਂ ਪੁੱਛੀ ਆ ਕਿ ਕੋਈ ਨਾਰਾਜ਼ਗੀ, ਕੋਈ ਨਾਰਾਜ਼ਗੀ ਨਹੀਂ, ਪਾਰਟੀ ਨਾਲ ਕੋਈ ਨਾਰਾਜ਼ਗੀ ਨਹੀਂ, ਪ੍ਰਧਾਨ ਜੀ ਨਾਲ ਕੋਈ ਨਾਰਾਜ਼ਗੀ ਨਹੀਂ, ਕੁਛ ਨਹੀਂ। ਚਲੋ ਕੋਈ ਗੱਲਾਂ ਘਰਾਂ ਵਿੱਚ ਹੋ ਜਾਂਦੀਆਂ ਕੁਝ ਮੈਂਬਰਾਂ ਕਰਕੇ, ਕੁਝ ਤੇ ਉਹਨਾਂ ਕਰਕੇ ਥੋੜ੍ਹਾ ਵਖਰੇਵਾਂ। ਉਸ ਤੋਂ ਪੰਜ ਸਾਲ ਬਾਅਦ ਮੈਂ ਦੋ ਹਜ਼ਾਰ ਬਾਈ ਦੇ ਵਿੱਚ ਬਾਦਲ ਸਾਹਿਬ ਜੀ ਦੇ ਟੱਚ 'ਚ ਸੀ, ਬਾਈ 'ਚ ਵੀ ਅਸੀਂ ਇਲੈਕਸ਼ਨ 'ਚ ਹੈਲਪ ਕੀਤੀ, ਜਿਵੇਂ ਵੀ ਸਾਡੀ ਡਿਊਟੀ ਲਾਈ, ਪਰ ਉਹਨਾਂ ਨੇ ਕਿਹਾ ਸੀ ਸ਼ਾਮਲ ਹੋਣ ਲਈ, ਕੁਝ ਮੈਨੂੰ ਘਰੇਲੂ ਜ਼ਿੰਮੇਵਾਰੀਆਂ ਸੀ ਬੱਚਿਆਂ ਦੀਆਂ, ਜਿਨ੍ਹਾਂ ਕਰਕੇ ਮੈਂ ਉਹਨਾਂ ਤੋਂ ਸਮਾਂ ਲਿਆ ਸੀ। ਸੋ ਉਹ ਜ਼ਿੰਮੇਵਾਰੀਆਂ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਮੈਂ ਸਿਰੇ ਚੜ੍ਹਾ ਲਈਆਂ ਹੋ ਗਈਆਂ। ਹੁਣ ਫ੍ਰੀ ਹਾਂ ਤੁਹਾਡੇ ਲੋਕਾਂ ਦੀ ਸੇਵਾ ਕਰਨ ਲਈ, ਪਾਰਟੀ ਦੀ ਸੇਵਾ ਕਰਨ ਲਈ। ਪ੍ਰਧਾਨ ਜੀ, ਪਾਰਟੀ ਸ਼੍ਰੋਮਣੀ ਅਕਾਲੀ ਦਲ ਜਿੱਥੇ ਵੀ ਸੇਵਾ ਲਾਊਗੀ, ਸਮੇਤ ਪਰਿਵਾਰ ਸਮੇਤ ਵਰਕਰ ਤਨਦੇਹੀ ਦੇ ਨਾਲ ਸੇਵਾ ਨਿਭਾਉ। ਇਹਦੇ ਵਿੱਚ ਕੋਈ ਦੋ ਰਾਇ ਨਹੀਂ, ਉਹ ਜੋ ਕਹਿੰਦੇ ਉਹ ਕਰਦੇ ਆ। ਜੇ ਉਹਨਾਂ ਨੇ ਕਿਹਾ ਕਿ ਉਹ ਮਾਨ ਸਨਮਾਨ, ਉਹਨਾਂ ਪਹਿਲਾਂ ਵੀ ਮਾਨ ਸਨਮਾਨ ਬਹੁਤ ਦਿੱਤਾ ਸਾਡੀ ਫੈਮਿਲੀ ਨੂੰ, ਸਾਡੇ ਪਰਿਵਾਰ ਨੂੰ, ਵਰਕਰਾਂ ਨੂੰ ਬਹੁਤ ਸਾਰਾ ਮਾਨ ਸਨਮਾਨ ਦਿੱਤਾ। ਉਹਨਾਂ ਦੇ ਮਾਨ ਸਨਮਾਨ ਸਦਕਾ ਹੀ ਅੱਜ ਅਸੀਂ ਇਸ ਇਸ ਮੁਕਾਮ ਤੇ ਪਹੁੰਚੇ ਹਾਂ।
ਬਹੁਤ ਹੀ ਵੱਡੀ ਖੁਸ਼ੀ ਹੈ, ਜਿਵੇਂ ਗਿੱਲ ਸਾਹਿਬ ਨੇ ਦੱਸਿਆ ਕਿ ਸਰਦਾਰ ਹਰਭੁਪਿੰਦਰ ਸਿੰਘ ਜੀ ਲਾਡੀ ਸਾਹਿਬ ਮੇਰੇ ਤਾਂ ਵੱਡੇ ਭਾਈ ਨੇ ਤੇ ਮੇਰੀ ਛੋਟੀ ਭੈਣ ਬੀਬੀ Rajvinder Kaur Bhagi ਕੇ ਐਕਸ ਐਮ ਐਲ ਏ, ਕਿਉਂਕਿ ਅਸੀਂ ਇਕੱਠਿਆਂ ਨੇ ਕੰਮ ਕੀਤਾ। ਜਦੋਂ ਬੰਦੇ ਇਕੱਠੇ ਕੰਮ ਕਰਦੇ ਆ ਤਾਂ ਪਤਾ ਲੱਗ ਜਾਂਦਾ ਕਿ ਕੁਆਲਿਟੀ ਹੁੰਦੀ ਬੰਦਿਆਂ 'ਚ।
ਕਿਉਂਕਿ ਬੀਬੀ ਰਾਜਵਿੰਦਰ ਕੌਰ ਬਾਰਾਂ ਤੋਂ ਲੈ ਕੇ ਸਤਾਰਾਂ ਤੱਕ ਐਮਐਲਏ ਰਹੇ, ਮੈਂ ਜ਼ਿਲ੍ਹਾ ਪ੍ਰਧਾਨ ਸੀ ਤੇ ਬੜਾ ਇੱਕ ਕੜੀ ਦੀ ਤਰ੍ਹਾਂ ਅਸੀਂ ਸਾਰਿਆਂ ਨੇ ਕੰਮ ਕੀਤਾ। ਤੇ ਬਹੁਤ ਹੀ ਖੁਸ਼ੀ, ਅੱਜ ਦਿਲੋਂ ਖੁਸ਼ੀ ਹੈ ਕਿ ਪ੍ਰਮਾਤਮਾ ਨੇ ਫਿਰ ਸਾਨੂੰ ਸਾਰਿਆਂ ਨੂੰ ਇਕੱਠੇ ਕੀਤਾ। ਲਾਡੀ ਸਾਹਿਬ ਵੀ ਵਾਪਸ ਪਾਰਟੀ 'ਚ ਆਏ, ਬੀਬੀ ਜੀ ਹੁਣੀ, ਬੀਬੀ ਰਾਜਵਿੰਦਰ ਕੌਰ ਭਾਗੀ ਕੇ ਵਾਪਸ ਪਾਰਟੀ 'ਚ ਆਏ। ਇਦੋਂ ਖੁਸ਼ੀ ਵਾਲੀ ਗੱਲ ਨਹੀਂ ਕੋਈ ਹੋ ਸਕਦੀ। ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵੱਡਾ ਬੂਸਟ ਇਕੱਲੇ ਨਿਹਾਲ ਸਿੰਘ ਅੱਜ ਨਹੀਂ ਮਿਲਿਆ, ਪੂਰੇ ਜ਼ਿਲ੍ਹੇ ਦੇ ਵਿੱਚ ਮਿਲਿਆ, ਕਿਉਂਕਿ ਪੂਰੇ ਜ਼ਿਲ੍ਹੇ ਦੀਆਂ ਚਾਰੇ ਦੀਆਂ ਚਾਰੇ ਸੀਟਾਂ ਜਿਹੜੀਆਂ ਇਹ ਸ਼੍ਰੋਮਣੀ ਅਕਾਲੀ ਦਲ ਜਿੱਤੇਗਾ। ਦੋ ਹਜ਼ਾਰ ਸਤਾਈ ਦੇ ਵਿੱਚ ਚਾਰੇ ਐਮਐਲਏ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਬਣਨਗੇ। ਦੋ ਹਜ਼ਾਰ ਸਤਾਈ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਮੁੱਖ ਮੰਤਰੀ ਬਣਨ ਜਾ ਰਹੇ ਆ ਤੇ ਇਦੋਂ ਖੁਸ਼ੀ ਵਾਲੀ ਗੱਲ ਕੋਈ ਹੋ ਨਹੀਂ ਸਕਦੀ।